KLER CLOTH HOUSE channel ਤੇ ਤੁਹਾਡਾ ਸਭ ਦਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਇੰਨੀ ਕੁ ਗੱਲ ਦੱਸਾਂਗੇ ਅੱਜ ਆਪਾਂ ਕਿ ਵੀਡੀਓ ਆਪਣੀ ਹਰ ਰੋਜ਼ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ ਨੌਂ ਵਜੇ ਤੇ ਸੰਡੇ ਨੂੰ ਸ਼ਾਮ ਨੂੰ ਪੰਜ ਵਜੇ। ਤੇ ਅੱਜ ਲਓ ਜੀ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਦੇਣੀ ਹੈ ਆਰਟੈਕਸ ਤੇ ਰਾਮਟੈਕਸ ਦੀਆਂ। ਸ਼ੁਰੂ ਕਰਾਂਗੇ ਆਰਟੈਕਸ ਤੋਂ। ਔਰਗੈਂਜ਼ਾ ਦਾ ਸੂਟ ਹੈ, ਸੋਲੋ ਹੈ, ਠੀਕ ਹੈ। ਤੇ ਔਰਗੈਂਜ਼ਾ ਬਹੁਤ ਜ਼ਿਆਦਾ ਪਿਆਰਾ ਹੈ ਇਹਦਾ, ਬਿਲਕੁਲ ਹੀ ਮਖਮਲ ਆਊਗੀ ਤੁਹਾਡੇ ਕੋਲੇ। ਤੁਸੀਂ ਇਸ ਚੀਜ਼ ਤੇ ਧਿਆਨ ਨਹੀਂ ਦੇਣਾ ਕਿ ਰਾਮਟੈਕਸ ਹੈ ਜਾਂ ਆਰਟੈਕਸ ਹੈ, ਤੁਸੀਂ ਸਾਡੀ ਤਸੱਲੀ ਤੇ ਚੀਜ਼ ਲੈਣੀ ਹੈ, ਠੀਕ ਹੈ ਜੀ। ਤੇ ਲਓ ਜੀ, ਹੈਂਡ ਵਰਕ ਨਾਲ ਸੂਟ ਪੂਰਾ ਲੋਡਡ ਹੈ। ਤੇ ਪਹਿਲਾਂ ਤਾਂ ਇਹਦੀ ਪ੍ਰਿੰਟ ਬਿਊਟੀ ਬਹੁਤ ਹੀ ਜ਼ਿਆਦਾ ਹੈ, ਠੀਕ ਹੈ। ਲਓ ਤੇ ਆਹ ਤੁਸੀਂ ਦੇਖੋ ਸਾਰਾ ਸਾਰੇ ਜਿੰਨਾ ਤੁਹਾਨੂੰ ਪ੍ਰਿੰਟ ਦਿਖ ਰਿਹਾ ਸਾਰੇ ਦੇ ਉੱਤੇ ਹੈਂਡ ਵਰਕ ਹੈ। ਤੇ ਫਿਰ ਤੁਹਾਨੂੰ ਇੱਥੇ ਮਿਲ ਰਿਹਾ machine work and hand work ਦੋਨੋਂ ਚੀਜ਼ਾਂ। ਤੇ ਫਿਰ ਘੇਰੇ ਦੇ ਉੱਤੇ ਇੱਕ ਬਹੁਤ ਸੋਹਣੀ ਜਿਹੀ ਲੇਸ ਲਾਈ ਹੋਈ ਹੈ ਇਹਨੂੰ, ਬਹੁਤ ਹੀ ਪਿਆਰੀ ਜੀ। ਤੇ ਸੈਂਟਰ ਦੇ ਵਿੱਚ ਵਰਕ ਹੈ, ਜਿੰਨਾ ਮਰਜ਼ੀ ਤੁਸੀਂ ਘੇਰਾ ਬਣਾ ਲਿਓ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹਦੇ ਸਿਲਕ ਆਪਣੀ ਕਰੇਪ ਦੀ ਮਿਲੂਗੀ ਬਾਟਮ, ਤੇ ਨਾਲ ਇਹਦੇ ਇਹ ਮਿਲੂਗੀ ਤੁਹਾਨੂੰ ਐਕਸਟਰਾ ਬਾਜੂ ਵਰਕ, ਬਾਜੂ ਪ੍ਰਿੰਟ, ਠੀਕ ਹੈ ਜੀ। ਉਹਦਾ ਅੱਧਾ ਮੀਟਰ ਫੈਬਰਿਕ ਅਲੱਗ ਹੋਊਗਾ, ਮਤਲਬ ਕੁੱਲ ਮਿਲਾ ਕੇ ਤੁਹਾਨੂੰ ਛੇ ਮੀਟਰ ਦਾ ਸੂਟ ਮਿਲੂਗਾ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ ਮੈਂ। ਲਓ ਜੀ ਦੁਪੱਟਾ ਦੇਖੋ, ਔਰਗੈਂਜ਼ਾ ਦਾ ਹੀ ਦੁਪੱਟਾ ਹੋਊਗਾ। ਹਾਂ ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ ਕਲਰ ਸਹੀ ਹੈ।
ਹਾਂਜੀ, ਬਿਲਕੁਲ ਸਹੀ ਆਇਆ।
ਹਾਂ, ਇਹਨੂੰ ਵਾਈਟ ਨਹੀਂ ਸਮਝਣਾ, ਨਾ ਇਹ ਕਰੀਮ ਹੈ ਨਾ ਇਹ ਆਈਵਰੀ ਹੈ, ਅਲੱਗ ਜਿਹਾ ਹੀ ਕਲਰ ਹੈ ਇਹਦਾ।
ਨਾ ਕਰੀਮ ਆ।
ਤੇ ਇਹਨੂੰ ਦੇਖੋ ਲੇਸ ਦੇਖੋ ਕਿੰਨੀ ਪਿਆਰੀ ਲਾਈ ਹੋਈ ਹੈ, ਰੇਸ਼ਮੀ ਲੇਸ, ਬਹੁਤ ਹੀ ਸੋਹਣੀ। ਤੇ ਖੁੱਲਾ ਡੁੱਲਾ ਤੁਹਾਨੂੰ ਢਾਈ ਮੀਟਰ ਦਾ ਔਰਗੈਂਜ਼ਾ ਦਾ ਦੁਪੱਟਾ ਮਿਲੂਗਾ। ਤੇ ਸੋਲੋ ਦੇ ਵਿੱਚ ਆਇਆ ਹੋਇਆ ਤੇ ਪ੍ਰਾਈਸ ਹੋਊਗਾ ਤੁਹਾਡਾ ਸੂਟ ਦਾ ਅਠਾਈ ਸੌ ਪੰਤਾਲੀ ਰੁਪਏ।
ਅਠਾਈ ਸੌ ਪੰਤਾਲੀ ਪੰਤਾਲੀ।
ਆਹ ਲੁੱਕ ਆਊਗੀ ਸੂਟ ਦੀ, ਅਠਾਈ ਸੌ ਪੰਤਾਲੀ ਚ ਸੂਟ ਰੈਡੀ ਹੋ ਜਾਣਾ ਤੁਹਾਡਾ। ਲਓ ਜੀ, ਇੱਕ ਤੁਹਾਨੂੰ ਆਰਟੈਕਸ ਦੀ ਹੋਰ ਸੋਲੋ ਆਈਟਮ ਦਿਖਾਉਣੀ ਹੈ। ਸਟੇਟਸ ਤੇ ਤੁਸੀਂ ਥੋੜੇ ਦਿਨ ਪਹਿਲਾਂ ਦੇਖੀ ਸੀ, ਉਹਦੇ ਤੋਂ ਹੀ ਅਸੀਂ ਕਾਫੀ ਸਾਰੇ ਸੂਟ ਵੇਚੇ ਨੇ ਤੇ ਹੁਣ ਅਸੀਂ ਤੁਹਾਨੂੰ ਵੀਡੀਓ 'ਚ ਵੀ ਦਿਖਾਉਣਾ ਹੈ। ਇਹ ਮਿਲੂਗਾ ਜੀ ਪਸ਼ਮੀਨੇ ਦੀ, ਠੀਕ ਹੈ, ਸੋਲਿਡ ਪਸ਼ਮੀਨਾ, ਕੋਈ ਲੋਈ ਨਹੀਂ, ਕੋਈ ਰੰਗ ਨਹੀਂ ਖਰਾਬ ਹੋਣਾ, ਕੁਝ ਨਹੀਂ ਹੋਣਾ ਇਹਨੂੰ, ਠੀਕ ਹੈ। ਤੇ ਲਓ ਜੀ ਵਰਕ ਦੇਖੋ ਸਾਰਾ ਜਿੰਨਾ ਤੁਹਾਨੂੰ ਦਿਖ ਰਿਹਾ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਸਿੰਗਲ ਟਾਂਕੇ ਦਾ ਥ੍ਰੈਡ ਵਰਕ ਹੈ, ਪੂਰਾ ਗੱਡਵਾਂ, ਠੀਕ ਹੈ। ਫੁੱਲ ਫਰੰਟ ਤੁਹਾਡਾ, ਇਹ 'ਚ ਇੱਕ ਵੀ ਪ੍ਰਿੰਟ ਦੀ ਚੀਜ਼ ਨਹੀਂ ਹੈਗੀ, ਸਾਰੇ ਦਾ ਸਾਰਾ ਵਰਕ ਹੈ ਜਿੰਨਾ ਤੁਹਾਨੂੰ ਦਿਖ ਰਿਹਾ, ਕਲਰਫੁੱਲ ਵੀ ਤੇ ਜਿਹੜਾ ਕਰੀਮੀ ਜਿਹਾ ਉਹ ਵੀ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਨਾਲ ਇਹਦੇ ਮਿਲ ਰਹੀ ਹੈ ਜੀ ਇਹ ਵਾਲਾ ਵਰਕ, ਚਾਹੇ ਤੁਸੀਂ ਬਾਜੂ ਤੇ ਲੈ ਲਿਓ ਚਾਹੇ ਤੁਸੀਂ ਬਾਟਮ ਤੇ ਲੈ ਲਿਓ। ਪੂਰਾ ਤੁਹਾਡੀ ਜੇ ਬਾਜੂ ਬਣਾਓਗੇ ਤਾਂ ਵੀ ਪੂਰੀ ਬਾਜੂ ਬਣੂਗੀ, ਜੇ ਬਾਟਮ ਲਾਓਗੇ ਤਾਂ ਵੀ ਗੋਡਿਆਂ ਤੱਕ ਆਊਗਾ। ਤੇ ਐਂਡ ਦੇ ਉੱਤੇ ਇਹਦੇ ਇਸ ਤਰ੍ਹਾਂ ਡਬਲ ਲੇਸ ਲਾਈ ਹੋਈ ਹੈ, ਠੀਕ ਹੈ, ਇਹਦੇ ਵੀ ਤੇ ਇੱਧਰ ਵੀ। ਤੇ ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੈ, ਪੂਰਾ ਸੋਲਿਡ ਫੈਬਰਿਕ ਹੈ, ਠੀਕ ਹੈ ਜੀ, ਪਸ਼ਮੀਨੇ ਦਾ। ਤੇ ਨਾਲ ਤੁਹਾਨੂੰ ਮਿਲੂ ਇਹਦੇ ਆ ਜੀ, ਆਹ ਸੀਗਾ ਲੁੱਕ ਸੂਟ ਦੀ, ਠੀਕ ਹੈ। ਬਹੁਤ ਪਿਆਰਾ ਸੂਟ ਹੈ ਤੇ ਨਾਲ ਤੁਹਾਨੂੰ ਇਹਦੇ ਜਿਹੜਾ ਦੁਪੱਟਾ ਦੇਣਾ ਚਿਨੌਨ ਦਾ, ਉਹ ਵੀ ਸਾਰਾ ਵਰਕ ਵਾਲਾ। ਮਤਲਬ ਜੇ ਤੁਸੀਂ ਗਿਫਟ ਵੀ ਕਰਨੀ ਚਾਹੋ ਨਾ, ਚੀਜ਼ ਪ੍ਰੈਜ਼ੈਂਟੇਬਲ ਹੈ, ਬਹੁਤ ਹੀ ਪਿਆਰੀ ਚੀਜ਼ ਹੈ। ਲਓ ਜੀ, ਸਾਰੇ 'ਚ ਵਰਕ, ਦੁਪੱਟੇ 'ਚ ਤੁਹਾਨੂੰ ਜਿੰਨਾ ਦਿਖ ਰਿਹਾ ਸਾਰਾ ਵਰਕ ਹੈ, ਕੋਈ ਵੀ ਇਹਦੇ 'ਚ ਪ੍ਰਿੰਟ ਨਹੀਂ ਹੈਗਾ। ਦੇਖੋ, ਸੇਮ ਉਹਦੇ ਨਾਲ ਦਾ ਚਿਨੌਨ ਦਾ ਦੁਪੱਟਾ, ਲਾਈਟ weight ਤੇ ਪੂਰੇ ਦੇ ਵਿੱਚ ਵਰਕ, ਪੂਰਾ ਹੈਵੀਲੀ ਲੋਡਡ ਸੂਟ ਹੈ ਤੁਹਾਡਾ, ਠੀਕ ਹੈ। ਇਹ ਵੀ ਸਿੰਗਲ ਕਲਰ ਤੇ ਆਇਆ, ਸੋਲੋ ਹੀ ਹੈ। ਤੇ ਇਹਦਾ ਜਿਹੜਾ ਪ੍ਰਾਈਸ ਹੈ, ਤੁਹਾਨੂੰ ਪ੍ਰਾਈਸ ਮਿਲੂਗਾ ਅਠਾਈ ਸੌ ਪੰਤਾਲੀ, ਅਠਾਈ ਸੌ ਪੰਤਾਲੀ ਦੇ ਵਿੱਚ ਹੀ ਇਹ ਸੂਟ ਤੁਹਾਡੇ ਘਰ ਪਹੁੰਚਣਾ ਹੈ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਰਾਮਟੈਕਸ। ਜਿਹੜਾ ਪਹਿਲਾ ਸੂਟ ਤੁਹਾਨੂੰ ਦਿਖਾਇਆ ਹੈ ਰਾਣੀ ਸ਼ੇਡ ਦਾ, ਬਟ ਇੱਕ ਤਿੱਖਾ ਹੌਟ ਕਲਰ ਜਿਹਨੂੰ ਕਹਿੰਦੇ ਨੇ ਉਹ ਨਹੀਂ ਹੈ, ਸੋਹਣਾ ਰਾਣੀ ਕਲਰ ਹੈ, ਠੀਕ ਹੈ। ਤੇ ਇਹਦੇ ਉੱਤੇ ਗਲੇ ਦੇ ਉੱਤੇ ਦੇਖੋ ਤੁਸੀਂ, ਬਹੁਤ ਸੋਹਣਾ ਭਰ ਕੇ ਕੰਮ ਹੋਇਆ, ਸਿੱਪੀ ਵਰਕ, ਦਬਕਾ ਕੰਮ, ਠੀਕ ਹੈ, ਨੋਟ ਵਰਕ ਹੋਇਆ ਹੋਇਆ। ਤੇ ਨਾਲ ਤੁਹਾਨੂੰ ਘੇਰੇ ਦੇ ਉੱਤੇ ਇਹ ਬਹੁਤ ਸੋਹਣਾ, ਹਾਂ ਕਲਰ ਨੋਟ ਕਰ ਲਓ, ਹੁਣ ਸਹੀ ਦੇਖ ਰਹੇ ਹੋ ਤੁਸੀਂ, ਕਿਉਂਕਿ ਜਦੋਂ ਕੈਮਰਾ ਹਿਲਦਾ ਤਾਂ ਕਈ ਵਾਰੀ ਕਲਰ ਚੇਂਜ ਹੋ ਜਾਂਦਾ।
ਕਲਰ ਹੁਣ ਸਹੀ ਹੈ।
ਤੇ ਲਓ ਜੀ, ਨੋਟ ਵਰਕ, ਸਿੱਪੀ ਵਰਕ, ਆਰੀ ਵਰਕ, ਸਾਰਾ ਭਰਿਆ ਪਿਆ ਸੂਟ ਤੁਹਾਡਾ ਫਰੰਟ ਸ਼ਰਟ ਦਾ, ਠੀਕ ਹੈ। ਤੇ ਇਹ ਤੁਹਾਨੂੰ ਮਿਲੂਗੀ ਜੀ ਇਹਦੀ ਕਰੇਪ ਦੀ ਬਾਟਮ, ਇਹ ਤੁਹਾਨੂੰ ਕਰੇਪ ਦੀ ਬਾਟਮ ਮਿਲੂਗੀ ਇਹਦੇ ਨਾਲ, ਤੇ ਬੈਕ ਸਾਈਡ ਤੇ ਸੇਮ ਪ੍ਰਿੰਟ ਮਿਲੂਗਾ। ਢਾਈ ਦੀ ਸ਼ਰਟ, ਤਿੰਨ ਦਾ ਬਾਟਮ, ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਦੁਪੱਟਾ। ਇਹਨੂੰ ਤੁਸੀਂ ਇੰਨਾ ਪਸੰਦ ਕੀਤਾ ਡਿਜ਼ਾਈਨ ਨੂੰ ਕਿ ਅਸੀਂ ਸਟੇਟਸ ਤੇ ਵੀ ਤੁਹਾਨੂੰ ਇਹ ਸੂਟ ਦਿੱਤੇ ਨੇ। ਲਓ ਦੇਖੋ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ। ਇਹਨੂੰ ਇਹਦੀ ਖੂਬਸੂਰਤੀ, ਇਹ ਵਾਲਾ ਜਿਹੜਾ ਕਲਰ ਹੈ ਨਾ ਵਿੱਚ ਗ੍ਰੇ ਜਿਹਾ ਪ੍ਰਿੰਟ ਦਾ, ਉਹ ਇਹਨੂੰ ਬਹੁਤ ਜ਼ਿਆਦਾ ਡੀਸੈਂਟ ਬਣਾਉਂਦਾ ਹੈ। ਬਹੁਤ ਹੀ ਪਿਆਰਾ ਖੁੱਲਾ ਡੁੱਲਾ ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦੀ ਸ਼ਰਟ, ਤੇ ਇਹਨੂੰ ਜਿਹੜੀ ਲੇਸ ਲੱਗੀ ਹੈ ਆਹ ਵਾਲੀ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗਾ ਸੂਟ ਦਾ ਚੌਂਤੀ ਸੌ ਸੱਤਰ।
ਚੌਂਤੀ ਸੌ ਸੱਤਰ।
ਤੇ ਆਹ ਲੁੱਕ ਹੈ, ਇਹਦੇ ਉੱਤੇ ਐਡ ਬਣਾਈ ਹੈ ਕੰਪਨੀ ਨੇ, ਇਹ ਵੀ ਤੁਹਾਨੂੰ ਹੁਣੇ ਦਿਖਾਉਂਦੇ ਹਾਂ ਕਲਰ। ਲਓ ਜੀ, ਜਿਹੜੀ ਜਿਹੜੀ ਕੰਪਨੀ ਨੇ ਐਡ ਬਣਾਈ ਹੈ ਉਹ ਵਾਲਾ ਕਲਰ ਦਿਖਾਉਣ ਲੱਗੀ ਹਾਂ ਤੁਹਾਨੂੰ। ਗ੍ਰੀਨਿਸ਼ ਮਸਟਰਡ ਹੁੰਦਾ ਨਾ ਥੋੜਾ ਜਿਹਾ ਮਹਿੰਦੀ ਟੱਚ 'ਚ, ਉਹ ਵਾਲਾ ਹੈ, ਨਿਓਨ ਜਿਹਾ ਟਾਈਪ ਹੁੰਦਾ ਜਿਹੜਾ।
ਨਿਓਨ ਜਿਹਾ ਕਲਰ।
ਹਾਂ ਲਓ ਦੇਖੋ, ਲੁੱਕ ਦੇਖੋ ਸੂਟ ਦੀ, ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਪਿਆਰਾ ਤੇ ਪ੍ਰਿੰਟਿੰਗ ਹੀ ਬਹੁਤ ਖਿੰਡਵੀਂ ਜੀ, ਬਹੁਤ ਸੋਹਣੀ ਹੈ, ਠੀਕ ਹੈ। ਗਰਲਿਸ਼ ਲੁੱਕ ਦੇ ਵਿੱਚ ਚਲਿਆ ਜਾਂਦਾ ਜਦੋਂ ਗਲੇ ਤੇ ਵੀ ਵਰਕ ਹੁੰਦਾ ਨਾਲ, ਠੀਕ। ਤੇ ਆ ਇਹਦਾ ਹੋ ਗਿਆ ਜੀ ਦੁਪੱਟਾ, ਠੀਕ ਹੈ। ਲਓ ਇਹ ਹੋ ਗਿਆ ਜੀ ਇਹਦਾ ਕਰੇਪ ਦਾ ਬਾਟਮ, ਮਹਿੰਦੀ ਕਵਾਂਗੇ ਆਪਾਂ ਇਹਨੂੰ, ਥੋੜਾ ਜਿਹਾ ਮਹਿੰਦੀ ਕਲਰ ਜਾਈ ਹੈ। ਤੇ ਲਓ ਜੀ, ਅਗਲਾ ਕਲਰ ਆਊਗਾ ਰਸਟ, ਪ੍ਰੋਪਰ ਰਸਟ ਕਲਰ ਹੈ। ਆ ਲਓ ਦੇਖੋ, ਬਹੁਤ ਸਮਾਰਟ ਚੀਜ਼ਾਂ ਨੇ ਗਿਫਟ ਕਰਨ ਲਈ ਵੀ, ਆਪਣੇ ਲਈ ਵੀ। ਚੌਂਤੀ ਸੌ ਸੱਤਰ ਚ। ਲਓ ਜੀ, ਅਗਲਾ ਦੇਖੋ, ਇਹ ਹੈਗਾ ਜੀ ਸੀ ਗ੍ਰੀਨ, ਰਮਾ ਗ੍ਰੀਨ, ਸੀ ਗ੍ਰੀਨ ਜਾਂ ਹਨਾ, ਹਾਂ ਸੀ ਗ੍ਰੀਨ ਹੀ ਕਵਾਂਗੇ ਆਪਾਂ ਇਹਨੂੰ। ਸੋਹਣਾ ਸੀ ਗ੍ਰੀਨ ਕਲਰ ਹੈ, ਉਹਦੇ ਉੱਤੇ ਬਹੁਤ ਹੀ ਲੁੱਕ ਸੋਹਣੀ ਦੇ ਰਿਹਾ ਸੂਟ। ਠੀਕ ਹੈ, ਲਓ, ਤੇ ਪ੍ਰਾਈਸ ਹੈ ਸਿਰਫ ਚੌਂਤੀ ਸੌ ਸੱਤਰ। ਕੰਪਲੀਟ ਸੂਟ ਹੈ, ਚੁੰਨੀ ਨੂੰ ਨਹੀਂ ਕੁਛ ਲਵਾਉਣਾ, ਕਾਸੇ ਨੂੰ ਨਹੀਂ ਕਰਨਾ ਕੁਛ। ਅਗਲਾ ਡਿਜ਼ਾਈਨ ਖੋਲਦੇ ਹਾਂ ਆਪਾਂ। ਬਹੁਤ ਪਿਆਰਾ ਬੇਸ ਲੱਗਿਆ ਹੋਇਆ ਜਿਹੜਾ ਹੁਣ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਨਾ ਮੈਂ, ਇਹ ਵੀ ਬਹੁਤ ਹੀ ਪਿਆਰਾ ਆਪਣੇ ਆਪ 'ਚ। ਔਰਗੈਂਜ਼ਾ ਟਿਸ਼ੂ, ਇਹਦਾ ਬੇਸ ਰਹੂਗਾ ਔਰਗੈਂਜ਼ਾ ਟਿਸ਼ੂ। ਲਓ ਜੀ ਦੇਖੋ, ਪਹਿਲਾਂ ਤਾਂ ਇਹਦੀ ਬਿਊਟੀ ਹੈਗੀ ਇਹਦਾ ਪ੍ਰਿੰਟ, ਛੋਟਾ ਛੋਟਾ ਪ੍ਰਿੰਟ ਆਪਣੇ ਆਪ 'ਚ ਬਹੁਤ ਸੋਹਣਾ ਲੱਗ ਰਿਹਾ। ਤੇ ਫਿਰ ਇਹਦੇ ਉੱਤੇ ਵਰਕ ਸਟਾਈਲ ਡਿਫਰੈਂਟ ਕੀਤਾ ਹੋਇਆ ਇਹਨਾਂ ਨੇ। ਠੀਕ ਹੈ, ਆ ਤੁਹਾਨੂੰ ਸਾਰਾ ਵਰਕ ਮਿਲ ਰਿਹਾ, ਪੱਟੀ ਨਹੀਂ ਹੈ ਵਰਕ ਵਾਲੀ, ਵਰਕ ਮਿਲ ਰਿਹਾ ਹੈ। ਫਿਰ ਤੁਹਾਨੂੰ ਘੇਰੇ ਦੇ ਉੱਤੇ ਵੀ ਬਹੁਤ ਸਾਰਾ ਕੰਮ ਦੇ ਰਹੇ ਹੈ। ਠੀਕ, ਡੋਰੀ ਵਰਕ ਪਲੱਸ ਇਹ ਔਰਗੈਂਜ਼ਾ ਰੱਖ ਕੇ ਉਹਦੇ ਉੱਤੇ ਕੰਮ ਹੋਇਆ ਹੋਇਆ ਗੋਲਡਨ ਔਰਗੈਂਜ਼ਾ ਨਾਲ, ਤੇ ਉੱਪਰ ਭਰ ਕੇ ਤੁਹਾਨੂੰ ਸਿੱਪੀ ਵਰਕ, ਨੋਟ ਵਰਕ, ਸਾਰਾ ਐਨ ਕੰਪਲੀਟ ਸੂਟ। ਤੇ ਫਿਰ ਤੁਹਾਨੂੰ ਇਹ ਮਿਲੂਗੀ ਕਰੇਪ ਦੀ ਬਾਟਮ। ਠੀਕ ਹੈ ਜੀ, ਕਲਰ ਨੋਟ ਕਰ ਲਿਓ, ਪੀਚੀ ਪਿੰਕ ਜਿਹਾ ਹੁੰਦਾ ਜਿਹੜਾ, ਪੀਚੀ ਜਿਹਾ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਮਤਲਬ ਕਮਾਲ ਸੂਟ ਤਿਆਰ ਕੀਤਾ ਰਾਮਟੈਕਸ ਨੇ, ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਹੁੰਦਾ ਨਾ ਆਪਾਂ ਨੂੰ ਵੀ ਪਾਰਟੀ ਵੇਅਰ ਸੋਬਰ ਵੀ ਹੋਵੇ ਤੇ ਹੋਵੇ ਵੀ ਬਿਲਕੁਲ ਡਿਫਰੈਂਟ। ਲਓ ਫਿਰ ਪੈਨੋ ਡਿਫਰੈਂਟ ਦੁਪੱਟਾ ਦੇਖੋ, ਸਲਵਾ ਸੂਟ ਨਾਲ ਸ਼ਰਟ ਨਾਲ ਦਾ ਇਹ ਪੀਸ ਲਾ ਕੇ ਉਹਦੇ ਉੱਤੇ ਵਰਕ ਕੀਤਾ ਹੋਇਆ। ਫਿਰ ਇੱਧਰ ਤੁਹਾਨੂੰ ਫੁੱਲ ਮਿਲ ਰਹੇ ਨੇ। ਠੀਕ ਹੈ, ਸਾਰੇ ਦੇ ਵਿੱਚ ਤੁਹਾਨੂੰ ਬੂਟੀ ਮਿਲ ਰਹੀ ਹੈ ਦੋਨੋਂ ਪਾਸੇ, ਕੰਨੀਆਂ ਦੋਨੋਂ ਤਰ੍ਹਾਂ ਇਸ ਤਰੀਕੇ ਨਾਲ ਹੀ ਤਿਆਰ ਹੋਈਆਂ ਹੋਈਆਂ। ਲਓ ਪੂਰੀ ਲੁੱਕ ਦਿਖਾਉਣੀ ਹੈ ਮੈਂ, ਆ ਲਓ। ਠੀਕ ਹੈ, ਤੇ ਫਿਰ ਤੁਹਾਨੂੰ ਇਹਦੇ ਨਾਲ ਗੋਲਡਨ ਗੋਟਾ ਵੀ ਲਾ ਕੇ ਫਿਨਿਸ਼ ਕਰਕੇ ਦਿੱਤਾ ਸੂਟ, ਖੁੱਲਾ ਡੁੱਲਾ ਸੇਮ ਫੈਬਰਿਕ ਦਾ। ਬਹੁਤ ਹੀ ਇਹਨੂੰ ਔਰਗੈਂਜ਼ਾ ਸਮਝ ਕੇ ਐ ਨਾ ਸਮਝੋ ਵੀ ਪਤਾ ਨਹੀਂ ਕਿਹੋ ਜਿਹਾ ਹੋਊਗਾ, ਬਹੁਤ ਪਿਆਰਾ ਫੈਬਰਿਕ। ਹਾਂ ਸੌਰੀ, ਦੁਪੱਟਾ ਹੈਗਾ ਟਿਸ਼ੂ ਸ਼ਿਮਰ।
ਟਿਸ਼ੂ ਦਾ ਸ਼ਿਮਰ।
ਠੀਕ ਹੈ, ਟਿਸ਼ੂ ਦਾ ਦੁਪੱਟਾ ਨਾਲ ਤੇ ਸਿਲਕ ਉਹਦਾ ਔਰਗੈਂਜ਼ਾ ਟਿਸ਼ੂ ਦਾ ਸ਼ਰਟ ਹੈ। ਠੀਕ ਹੈ ਜੀ, ਤੇ ਪ੍ਰਾਈਸ ਹੈ ਸੂਟ ਦਾ ਚਾਰ ਹਜ਼ਾਰ ਪਚਾਨਵੇਂ, ਫੋਰ ਜ਼ੀਰੋ ਨਾਈਨ ਫਾਈਵ।
ਚਾਰ ਹਜ਼ਾਰ ਪਚਾਨਵੇਂ।
ਸੋਚਣ ਦਾ ਮਸਲਾ ਹੀ ਨਹੀਂ ਜੇ ਇੰਨੇ ਕੁ ਪੈਸੇ ਲਾਉਣੇ। ਬਹੁਤ ਹੀ ਯੂਨੀਕ ਚੀਜ਼ ਦਿੱਤੀ ਹੈ ਰਾਮਟੈਕਸ ਨੇ ਤੁਹਾਨੂੰ। ਲਓ ਜੀ, ਹੁਣ ਮੈਂ ਇਹਦੇ ਤੇ ਵੀ ਤੁਹਾਨੂੰ ਦਿਖਾਉਂਗੀ ਕਿਉਂਕਿ ਕੰਟਰਾਸਟ ਥੋੜਾ ਜ਼ਿਆਦਾ ਹੈ ਤੇ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ। ਪੂਰਾ ਖੋਲਾਂਗੇ ਸੂਟ ਨੂੰ।
ਕਮੀ ਚੱਕ ਲੈ ਬੱਚੇ ਬਾਰੇ ਹੋ ਕੇ।
ਲਓ ਜੀ ਦੇਖੋ, ਅਲੱਗ ਜਿਹਾ ਹੀ ਕਲਰ ਹੈ ਇਹਦਾ ਵੀ। ਤੇ ਇਹਦੀ ਸਭ ਤੋਂ ਖੂਬਸੂਰਤੀ ਇਹ ਹੈ ਕਿ ਜਿਹੜਾ ਇੱਥੇ ਵਰਕ ਕੀਤਾ ਹੈ ਉਹ ਗੋਲਡਨ, ਹਾਂ ਗੋਲਡਨ।
ਹੁਣ ਕਲਰ ਚੈੱਕ ਕਰ ਲਓ।
ਹੁਣ ਕਲਰ ਚੈੱਕ ਕਰ ਲਓ, ਆ ਗਿਆ, ਠੀਕ ਆ ਗਿਆ, ਹੁਣ ਠੀਕ ਆਇਆ। ਤੇ ਜਿਹੜੀ ਇਹਦੀ ਗੋਲਡਨ ਕਲਰ ਨਾਲ ਇੱਥੇ ਵਰਕ ਕੀਤਾ ਨਾ, ਉਹ ਇਹਨੂੰ ਬਹੁਤ ਹੀ ਯੂਨੀਕ ਬਣਾਉਂਦਾ ਸੂਟ ਨੂੰ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ। ਤੇ ਆ ਲਓ ਜੀ, ਆਹ ਤੁਹਾਡੀ ਆ ਗਈ ਬਾਟਮ, ਕਲਰ ਤੁਸੀਂ ਨੋਟ ਕਰ ਲਓ। ਤੇ ਇਹਦੀ ਪ੍ਰਿੰਟ ਬਿਊਟੀ ਵੀ ਬਹੁਤ ਹੈ ਆਪਣੇ ਆਪ 'ਚ। ਤੇ ਲਓ ਜੀ ਦੁਪੱਟਾ ਦੇਖੋ, ਹੁਣ ਤੁਸੀਂ ਆਪ ਹੀ ਦੱਸੋ ਵੀ ਇਹਦਾ ਲੈਵਲ ਫਿਰ ਉਹੀ ਹੈ ਜਿਹੜਾ ਅਸੀਂ ਕਹਿੰਦੇ ਆ ਤੁਹਾਨੂੰ। ਦੇਖੋ ਕੁੜਮਾਚਾਰੀ ਲੈਵਲ ਹੈ, ਪੜ੍ਹਿਆ ਲਿਖਿਆ ਕੁੜਮਾਚਾਰੀ ਲੈਵਲ ਹੈ ਸੂਟ ਦਾ। ਇਹ ਨਹੀਂ ਕਿ ਕੁਝ ਵੀ ਥੱਪਾ ਥੱਪੀ ਕੀਤੀ ਹੋਈ ਹੈ, ਮਤਲਬ ਦੇਖ ਕੇ ਬੰਦੇ ਦਾ ਰੂਹ ਖੁਸ਼ ਹੋ ਜੂਗੀ ਜਦੋਂ ਬੰਦਾ ਖੋਲੂਗਾ ਸੂਟ ਨੂੰ ਤੇ ਮੂੰਹੋਂ ਬੋਲਦਾ ਸੂਟ।
ਚਾਰ ਹਜ਼ਾਰ ਪਚਾਨਵੇਂ ਤਾਂ ਮਿਨੀਮਮ ਰੇਟ ਹੈ ਇਹਦਾ, ਇਸ ਤੋਂ ਪਲੱਸ ਹੀ ਮਿਲੂਗਾ ਤੁਹਾਨੂੰ ਮਾਰਕੀਟ 'ਚ, ਇਸ ਤੋਂ ਘੱਟ ਨਹੀਂ ਮਿਲ ਸਕਦਾ ਕਿਤੋਂ ਵੀ।
ਪਚਾਨਵੇਂ।
ਠੀਕ ਹੈ ਜੀ, ਚਾਰ ਹਜ਼ਾਰ ਪਚਾਨਵੇਂ 'ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਹੀ ਸੋਹਣਾ ਜਿਹਾ ਪੀਚ ਕਲਰ।
ਹਾਂਜੀ।
ਠੀਕ ਹੈ, ਬਰਾਊਨਿਸ਼ ਪੀਚ ਜਿਹਾ ਨਹੀਂ ਹੁੰਦਾ ਜਿਹੜਾ ਸੋਹਣਾ ਜਿਹਾ। ਹਾਂ, ਲਓ ਥੋੜਾ ਥੋੜਾ ਮੇਰੇ ਵਾਲਾ ਵੀ ਹੈ, ਥੋੜਾ ਥੋੜਾ ਕੜਾ ਰੰਗ ਹੈ, ਗੋਲਡਨ ਮਸਟਰਡ, ਗੋਲਡਨ ਕਲਰ। ਦੇਖੋ ਸਰਦਾਰੀ ਕਲਰ, ਸਰਦਾਰੀ ਲੁੱਕ ਸੂਟ ਦੀ। ਠੀਕ ਹੈ ਨਾ, ਯੂਨੀਕ ਚੀਜ਼ਾਂ ਨੇ, ਏ ਕਲਾਸ। ਲਓ ਠੀਕ ਹੈ ਜੀ, ਲਓ ਬਹੁਤ ਹੀ ਸੋਹਣੀਆਂ ਚੀਜ਼ਾਂ ਲਾ ਲਓ। ਮੈਂ ਤੁਹਾਨੂੰ ਇਹਨਾਂ ਦੀ ਲੈਂਥ ਨਹੀਂ ਦੱਸੀ ਹੈ ਨਾ, ਗਲਾ ਬਣਿਆ ਸੀ ਪਰ ਗਲਾ ਹੈ ਨਾ, ਹਾਂ ਗਲਾ ਉੱਪਰ ਪੱਟੀ ਹੈ ਨਾ, ਹਾਂ ਪੱਟੀ ਟਾਈਪ ਗਲਾ ਹੈ ਨਾ, ਇਸ ਕਰਕੇ ਲੋੜ ਨਹੀਂ ਹੈ, ਖੁੱਲਾ ਡੁੱਲਾ ਬਣੂਗਾ ਤੁਹਾਡਾ, ਜਿੰਨਾ ਮਰਜ਼ੀ ਕੱਦ ਕਾਠ ਹੋਵੇ ਤੁਹਾਡਾ।
ਗਲਾ ਹੈ ਨਹੀਂ, ਪੱਟੀ ਲੱਗੀ ਹੋਈ ਹਾਂ, ਕੋਈ ਲੋੜ ਨਹੀਂ ਹੈ।
ਤੇ ਆਹ ਤੁਹਾਨੂੰ ਮਿਲੂ ਦੁਪੱਟਾ। ਲਓ ਜੀ, ਅਗਲਾ ਔਰਗੈਂਜ਼ਾ, ਹੂੰ ਰਾਮਟੈਕਸ ਦਾ ਔਰਗੈਂਜ਼ਾ ਦਾ ਡਿਜ਼ਾਈਨ ਹੈ ਅਗਲਾ, ਲੇਟੈਸਟ ਹੈ ਇਹ, ਲੇਟੈਸਟ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਹਾਂਜੀ।
ਲਓ ਪਹਿਲਾ ਆ ਗਿਆ ਜੀ ਤੁਹਾਡਾ ਗਲਾ, ਗਲੇ ਦੇ ਉੱਤੇ ਤੁਸੀਂ ਦੇਖੋ ਭਰ ਕੇ ਵਰਕ ਦਿੱਤਾ ਤੁਹਾਨੂੰ, ਨਾਲ ਸਰਵੋਸਕੀ ਦਾ ਦਾਣਾ ਦਿੱਤਾ ਹੈ। ਠੀਕ ਹੈ, ਮਸ਼ੀਨ ਵਰਕ ਹੈ। ਠੀਕ ਹੈ ਜੀ, ਫਿਰ ਪ੍ਰਿੰਟ ਨੋਟ ਕਰੋ ਇਹਦਾ, ਸੋਬਰ ਸੋਬਰ ਜਿਹਾ ਡਸਟੀ ਡਸਟੀ ਜਿਹਾ ਇਹਦਾ ਪ੍ਰਿੰਟ। ਤੇ ਫਿਰ ਆ ਗਿਆ ਜੀ ਘੇਰੇ ਦੇ ਉੱਤੇ ਬਹੁਤ ਸੋਹਣਾ ਬਰੀਕ ਵਰਕ ਦੀ ਵੇਲ। ਠੀਕ ਹੈ, ਫਿਰ ਲੇਸਿੰਗ ਕੀਤੀ ਹੋਈ ਹੈ। ਇਹ ਤੁਹਾਨੂੰ ਮਿਲੂ ਇਹਦੀ ਕਰੇਪ ਦੀ ਬਾਟਮ, ਜਿਹੜੀ ਪੂਰੀ ਹੱਥਾਂ 'ਚੋਂ ਨਿਕਲਦੀ ਹੈ, ਇੰਨਾ ਸੋਹਣਾ ਇਹਦਾ। ਤੇ ਤਿੰਨ ਮੀਟਰ ਹੈ, ਨਹੀਂ ਢਾਈ ਹੈ।
ਹਾਂਜੀ, ਨਹੀਂ, ਢਾਈ
ਠੀਕ ਹੈ ਜੀ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦਾ,
ਢਾਈ ਪਲੱਸ ਬਾਟਮ ਆ।
ਹਾਂ ਤਿੰਨ ਮੀਟਰ ਦੀ ਬਾਟਮ ਤੇ ਢਾਈ ਮੀਟਰ ਦੀ ਸ਼ਰਟ। ਤੇ ਹੁਣ ਤੁਹਾਨੂੰ ਇਹਦਾ ਦਿਖਾਉਣੇ ਦੁਪੱਟਾ, ਔਰਗੈਂਜ਼ਾ ਦਾ ਹੀ ਦੁਪੱਟਾ ਹੈ। ਲਓ ਜੀ, ਸਰਦਾਰੀ ਚੀਜ਼, ਬਹੁਤ ਹੀ ਡੀਸੈਂਟ, ਬਹੁਤ ਹੀ ਡੀਸੈਂਟ ਚੀਜ਼ ਹੈ, ਕਲਰ ਹੀ ਬਹੁਤ ਡੀਸੈਂਟ ਨੇ ਇਹਨਾਂ ਦੇ। ਲਓ ਦੇਖੋ ਪ੍ਰਿੰਟ ਦੁਪੱਟਿਆਂ ਦੇ, ਬਹੁਤ ਸੋਹਣੇ ਸੋਹਣੇ ਦੁਪੱਟੇ, ਖੁੱਲੇ ਖੁੱਲੇ, ਔਰਗੈਂਜ਼ਾ ਦਾ ਹੀ ਦੁਪੱਟਾ ਨਾਲ। ਠੀਕ ਹੈ, ਤੇ ਉਹਦੇ ਤੇ ਬਹੁਤ ਹੀ ਸਰਦਾਰੀ ਜੀ ਪ੍ਰਿੰਟਿੰਗ ਤੇ ਨਾਲ ਬਹੁਤ ਸੋਹਣੀ ਜੀ ਲੱਗੀ ਹੋਈ ਹੈ ਇਹਨੂੰ ਲੇਸ, ਤੇ ਔਰਗੈਂਜ਼ਾ ਦੀ ਵੀ ਲੇਸ ਹੈ। ਤੇ ਪ੍ਰਾਈਸ ਕੀ ਹੈ ਜੀ ਇਹਦਾ?
ਤਿੰਨ ਹਜ਼ਾਰ ਪਚਾਨਵੇਂ।
ਇਹ ਸਿਰਫ ਤਿੰਨ ਹਜ਼ਾਰ ਪਚਾਨਵੇਂ ਚ ਮਿਲਣਾ ਤੁਹਾਨੂੰ, ਤਿੰਨ ਹਜ਼ਾਰ ਪਚਾਨਵੇਂ ਚ ਬਹੁਤ ਡੀਸੈਂਟ ਸੂਟ ਤੁਹਾਡੇ ਘਰ ਪਹੁੰਚਣਾ ਹੈ। ਅਗਲਾ ਇਹਦਾ ਕਲਰ ਨੋਟ ਕਰੋ ਜੀ, ਇਹ ਵਾਲਾ ਹੋਊਗਾ। ਲਓ ਜੀ, ਚੋਕਲੇਟੀ ਹੈ ਨਾ, ਚੋਕਲੇਟੀ ਜਿਹੀ ਕਵਾਂਗੇ ਇਹਨੂੰ ਆਪਾਂ।
ਹਾਂ, ਥੋੜਾ ਜਿਹਾ।
ਬਾਟਮ ਕਲਰ ਦਿਖਾ ਦੇਣੀ, ਹੋਰ ਜ਼ਿਆਦਾ ਕਲੀਅਰ ਹੋ ਜਾਊਗਾ। ਲਓ ਠੀਕ ਹੈ, ਚੋਕਲੇਟੀ ਜਿਹੀ ਹੈ ਇਹ। ਤੇ ਇਹ ਤੁਹਾਨੂੰ ਮਿਲਣਾ ਜੀ ਤਿੰਨ ਹਜ਼ਾਰ ਪਚਾਨਵੇਂ। ਬਹੁਤ ਸੋਹਣੀ ਚੀਜ਼ ਹੈ ਇਹ, ਬਹੁਤ ਹੀ ਪਿਆਰੀ। ਅਗਲਾ ਲਓ ਜੀ,
ਸਾਰੇ ਕਲਰ ਡਿਫਰੈਂਟ ਨੇ। ਪਿਸਤਾ ਮਹਿੰਦੀ ਜਿਹਾ ਜਿਹੀ ਕਲਰ ਆ।
ਹਾਂ ਡਿਫਰੈਂਟ ਜਿਹਾ ਹੀ ਹੈ, ਨੋਟ ਕਰੋ। ਮੈਂ ਥੋੜਾ ਜਿਹਾ ਹੋਰ ਖੋਲ ਦਿੰਨੀ ਆ ਫਿਰ ਤਾਂ ਕਿ ਤੁਹਾਨੂੰ ਹੋਰ ਜ਼ਿਆਦਾ ਕਲੀਅਰ ਹੋ ਜਾਵੇ।
ਸੇਮ ਆਇਆ।
ਲਓ ਠੀਕ ਹੈ ਜੀ, ਕਰੋ ਨੋਟ। ਇਹਦੀ ਡੀਸੈਂਸੀ ਇਹਦੇ ਪ੍ਰਿੰਟਿੰਗ 'ਚ ਹੈ, ਬਹੁਤ ਹੀ ਸੂਦਿੰਗ ਜਿਹੇ ਪ੍ਰਿੰਟ ਕਲਰ ਨੇ। ਲਓ ਜੀ, ਕਰੋ ਨੋਟ। ਹਾਂ, ਬਹੁਤ ਸੋਹਣਾ ਜਿਹਾ ਕਲਰ ਹੈ ਤੇ ਤਿੰਨ ਹਜ਼ਾਰ ਪਚਾਨਵੇਂ 'ਚ। ਅਗਲਾ ਕਰੋ ਜੀ, ਇਹ ਵਾਈਨ ਜੀ ਟੋਨ ਹੈ, ਬਟ ਇੱਕ ਹੁੰਦੇ ਆ ਪ੍ਰੋਪਰ ਤਿੱਖਾ ਜਿਹਾ ਵਾਈਨ, ਇੱਕ ਹੁੰਦਾ ਸੋਬਰ ਵਾਈਨ ਜਿਹਨੂੰ ਕੋਈ ਵੀ ਪਹਿਨ ਸਕਦਾ ਹੈ। ਹਲੋ, ਵਾਈਨ ਤੋਂ ਥੋੜਾ ਜਿਹਾ ਡਿਫਰੈਂਟ ਹੈ, ਵਾਈਨ ਥੋੜੀ ਜਿਹੀ ਜ਼ਿਆਦਾ ਪਿੰਕਿਸ਼ ਹੁੰਦੀ ਹੈ। ਠੀਕ ਹੈ ਜੀ, ਲਓ।
ਇਹ ਡਾਰਕ ਅਨੀਅਨ। ਹਾਂ।
ਹਾਂ, ਅਨੀਅਨ ਦਾ ਜਿਹੜਾ ਡਾਰਕ ਪੱਤਾ ਜਿਹਾ ਹੁੰਦਾ ਉਹਦੇ ਵਰਗਾ ਕਹਿ ਸਕਦੇ ਹੋ ਤੁਸੀਂ। ਠੀਕ ਹੈ, ਲਓ ਜੀ, ਨੈਕਸਟ ਇਹ ਵਾਲੇ।
ਹੂੰ।
ਲਓ ਜੀ, ਅਗਲਾ ਦੇਖੋ, ਬਹੁਤ ਸੋਹਣੀ ਆਈਟਮ ਟਿਸ਼ੂ। ਲਓ ਜੀ, ਟਿਸ਼ੂ ਦੇ ਉੱਤੇ ਸੂਟ ਹੈ, ਗਲੇ ਦੇ ਉੱਤੇ ਪਹਿਲਾਂ ਤਾਂ ਪ੍ਰਿੰਟ ਬਹੁਤ ਸੋਹਣਾ ਇਹਦਾ, ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਸੋਹਣੀ ਇਹਦੀ ਕਲਰ, ਤੇ ਨਾਲ ਇਹਦੇ ਗਲੇ ਦੇ ਉੱਤੇ ਸਾਰਾ ਤੁਹਾਨੂੰ ਵਰਕ ਮਿਲ ਰਿਹਾ, ਜਿੰਨਾ ਤੁਹਾਨੂੰ ਆਹ ਸਾਰੇ ਦਾ ਸਾਰਾ ਵਰਕ ਹੈ, ਤੇ ਉਹਦੇ ਉੱਤੇ ਰੰਗਦਾਰ ਬਟਨ ਮਿਲ ਰਹੇ ਨੇ। ਠੀਕ ਹੈ ਜੀ, ਤੇ ਫਿਰ ਤੁਹਾਨੂੰ ਘੇਰੇ ਦੇ ਉੱਤੇ ਵੀ ਉਵੇਂ ਡੀਸੈਂਟ ਜਿਹਾ ਡਿਜ਼ਾਈਨ ਬਣਾ ਕੇ ਦਿੱਤਾ ਹੈ ਜਿਵੇਂ ਦਾ ਗਲੇ ਤੇ ਹੈ। ਠੀਕ ਹੈ, ਤੇ ਫਿਰ ਤੁਹਾਨੂੰ ਓ ਮਾਈ ਗੋਡ, ਬਾਟਮ ਬਹੁਤ ਹੀ ਸੋਹਣਾ ਹੈ ਤੇ ਵਰਕ ਹੀ ਬਹੁਤ ਸੋਹਣੇ ਸਟਾਈਲ 'ਚ ਕੀਤਾ ਹੋਇਆ, ਤੇ ਉਹਦੇ ਉੱਤੇ ਇੱਕ ਕਲਰਫੁੱਲ ਪੈਚ, ਸ਼ਰਟ ਦੇ ਨਾਲ ਦਾ ਇੱਕ ਪੈਚ ਹਾਈਲਾਈਟਡ। ਠੀਕ ਹੈ, ਕਰੇਪ ਦੀ ਬਾਟਮ, ਟਿਸ਼ੂ ਦੀ ਸ਼ਰਟ, ਤੇ ਨਾਲ ਇਹਦੇ ਟਿਸ਼ੂ ਦਾ ਹੀ ਮਿਲੂਗਾ ਤੁਹਾਨੂੰ ਦੁਪੱਟਾ। ਲਓ, ਬਹੁਤ ਪਿਆਰਾ ਖੁੱਲਾ ਡੁੱਲਾ। ਲਓ ਦੇਖੋ, ਬਹੁਤ ਸੋਹਣਾ, ਬਿਊਟੀਫੁਲ। ਵਿੱਚੋਂ ਵੀ ਡਿਜੀਟਲ ਪ੍ਰਿੰਟਿੰਗ ਹੋਈ ਵੀ ਹੈ, ਐ ਨਹੀਂ ਕਿ ਖਾਲੀ ਨਹੀਂ ਹੈ। ਲਓ, ਤੇ ਨਾਲ ਇਹਨੂੰ ਲੇਸ ਥੋੜੀ ਜਿਹੀ ਚੌੜੀ ਲੱਗੀ ਹੋਈ ਹੈ, ਬਹੁਤ ਸੋਹਣੀ ਜੀ। ਠੀਕ ਹੈ, ਤੇ ਪ੍ਰਾਈਸ ਤੇ ਪ੍ਰਾਈਸ ਮਿਲੂਗਾ ਤਿੰਨ ਪੰਜ ਨੌਂ ਜ਼ੀਰੋ, ਪੈਂਤੀ ਸੌ ਨੱਬੇ ਚ। ਲਓ ਜੀ, ਇਹ ਤੁਸੀਂ ਪਹਿਲਾਂ ਬਹੁਤ ਪਸੰਦ ਕੀਤੇ ਸੀ, ਰਿਪੀਟ ਦੇ ਵਿੱਚ ਮੰਗਾਏ ਆਪਾਂ ਨੇ। ਲਓ ਜੀ, ਨੇਵੀ ਬਲੂ ਜਿਹਾ ਬੇਸ ਹੈ ਇਹਦਾ, ਤੇ ਨੇਵੀ ਬਲੂ ਦੇ ਉੱਤੇ ਆ ਵਾਲਾ ਤੁਹਾਨੂੰ ਗਲੇ ਦੇ ਉੱਤੇ ਮਿਲ ਰਿਹਾ ਡਿਜ਼ਾਈਨ, ਤੇ ਫਿਰ ਤੁਹਾਨੂੰ ਪ੍ਰਿੰਟਿੰਗ ਬਹੁਤ ਸੋਹਣੀ, ਟਿਸ਼ੂ ਦੇ ਉੱਤੇ ਬਹੁਤ ਹੀ ਪਿਆਰੀ ਲੁੱਕ ਦੇ ਰਿਹਾ ਇਹ। ਇਹ ਆ ਗਿਆ ਘੇਰੇ ਦੇ ਉੱਤੇ, ਤੇ ਇਹ ਆ ਗਿਆ ਜੀ ਤੁਹਾਡਾ ਬਾਟਮ। ਦੇਖੋ ਬਹੁਤ ਸੋਹਣਾ, ਇਹਦੇ ਨਾਲ ਦਾ ਪੀਸ ਰੱਖ ਕੇ ਉਹਦੇ ਉੱਤੇ ਵਰਕ ਕੀਤਾ ਹੋਇਆ ਸਾਰਾ ਇਹ। ਠੀਕ ਹੈ, ਤੇ ਨੇਵੀ ਬਲੂ ਕਰੇਪ ਦੀ ਬਾਟਮ, ਤੇ ਨਾਲ ਤੁਹਾਨੂੰ ਇਹ ਮਿਲੂਗਾ ਟਿਸ਼ੂ ਦਾ ਹੀ ਦੁਪੱਟਾ। ਲਓ, ਓ my God, beautiful, just beautiful. ਸੋਚਣ ਦਾ ਵੀ ਕੋਈ ਮਸਲਾ ਨਹੀਂ, ਇੰਨੀ ਸੋਹਣੀ ਕਲਰ ਬਹੁਤ ਸੋਹਣਾ ਉਠਾ ਦੇ ਰਿਹਾ ਜੀ ਡਬਲ ਸ਼ੇਡ ਹੋਣ ਕਰਕੇ, ਤੇ ਲੇਸ ਲੱਗੀ ਵੀ ਹੋਊਗੀ। ਪੈਂਤੀ ਸੌ ਨੱਬੇ। ਲਓ ਜੀ, ਅਗਲਾ ਕਲਰ ਪ੍ਰਿੰਟ ਹੀ ਬਹੁਤ ਸੋਹਣੇ ਨੇ ਇਹਨਾਂ ਦੇ।
ਲਓ ਦੇਖੋ, ਉਹ ਪ੍ਰਿੰਟ ਕਿੰਨਾ ਪਿਆਰਾ ਹੈ, ਠੀਕ ਹੈ। ਤੇ ਨਾਲ ਗਲੇ ਦੇ ਉੱਤੇ ਤੁਹਾਡਾ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਇਹ ਤੁਹਾਡਾ ਘੇਰੇ ਤੇ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਤੁਹਾਡਾ ਬਾਟਮ ਹੈ। ਲਓ, ਬਹੁਤ ਸੋਹਣਾ ਇਹ ਕਲਰ ਆ ਗਿਆ ਜੀ ਤੁਹਾਡਾ। ਫਲਸਾ ਟਾਈਪ ਹੈ ਥੋੜਾ ਜਿਹਾ, ਫਲਸਾ ਥੋੜਾ ਗੂੜਾ ਹੋ ਜਾਂਦਾ ਇਦੋਂ ਉਦੋਂ ਥੋੜਾ ਜਿਹਾ ਘੱਟ ਹੈ ਬਸ, ਠੀਕ ਹੈ।
ਹਾਂਜੀ, ਥੋੜਾ ਲਾਈਟ ਫਾਲਸਾ। ਹਾਂ,
ਵਾਈਨ ਫਲਸਾ ਜਿਹਾ ਹੁੰਦਾ ਜਿਹੜਾ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਲਓ ਜੀ, ਆਹ ਤੁਹਾਨੂੰ ਦੁਪੱਟਾ ਮਿਲਣਾ ਹੈ, ਸੇਮ ਟਿਸ਼ੂ ਔਰਗੈਂਜ਼ਾ ਦਾ ਦੁਪੱਟਾ, ਟਿਸ਼ੂ ਦੀ ਹੀ ਸ਼ਰਟ, ਠੀਕ ਹੈ ਜੀ। ਤੇ ਲੇਸ ਲੱਗੀ ਵੀ ਹੋਊਗੀ। ਪ੍ਰਾਈਸ ਕੀ ਹੈ?
ਪੈਂਤੀ ਨੱਬੇ।
ਪੈਂਤੀ ਸੌ ਨੱਬੇ। ਲਓ ਜੀ, ਅਗਲਾ ਆ ਗਿਆ।
ਮਸਲੀਨ ਵਾਲੇ ਦਾ।
ਹਾਂ, ਲਓ ਜੀ, ਮੋਡਾਲ ਦਾ ਸੂਟ ਆ ਗਿਆ।
ਹਾਂਜੀ,
ਹੁਣ ਤਿੰਨ ਕੱਪੜਿਆਂ ਨੇ ਬਹੁਤ ਰਾਜ ਕੀਤਾ ਹੈ, ਚਾਰ ਨੇ ਮੇਰੇ ਹਿਸਾਬ ਨਾਲ। ਇੱਕ ਕਰੇਪ, ਉਹ ਤਾਂ ਕਦੇ ਹੁੰਦੀ ਨਹੀਂ ਆਊਟ, ਉਹ ਤਾਂ ਆਲ ਟਾਈਮ ਹੀ ਰਹਿੰਦੀ ਹੈ, ਹਨਾ, ਪਤਾ ਨਹੀਂ ਕਿੰਨੇ ਸਾਲਾਂ ਤੋਂ ਫੈਸ਼ਨ 'ਚ ਹੈ ਉਹ। ਤੇ ਦੂਸਰਾ ਬਰਬਰੀ ਨੇ ਕੀਤਾ, ਬਹੁਤ ਜ਼ਿਆਦਾ ਰਾਜ ਕੀਤਾ ਬਰਬਰੀ ਨੇ। ਤੇ ਇੱਕ ਆਹ ਫੈਬਰਿਕ, ਇਹ ਵੀ ਇਹਨੇ ਕੰਪੀਟੀਸ਼ਨ ਦਿੱਤਾ ਜੀ, ਉਹਨੂੰ ਦਿੱਤਾ ਤਾਂ ਕਰੇਪ ਨੂੰ, ਠੀਕ ਹੈ ਨਾ।
ਕਰੇਪ ਨੂੰ।
ਲਓ ਜੀ, ਤੁਸੀਂ ਦੇਖੋ, ਪਹਿਲਾਂ ਤਾਂ ਇਹਦੀ ਪ੍ਰਿੰਟਿੰਗ ਨੋਟ ਕਰ ਲਓ, ਬਹੁਤ ਪਿਆਰੀ ਗੋਲਡਨ ਕਰੀਮ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਹੈ, ਹਨਾ, ਕਰੀਮੀ ਗੋਲਡਨ ਜਿਹਾ। ਤੇ ਉਹਦੇ ਉੱਤੇ ਤੁਹਾਨੂੰ ਭਰ ਕੇ ਮਿਲ ਰਿਹਾ ਸਾਰਾ ਇਹ ਆਹ ਪ੍ਰਿੰਟ ਹੈ, ਵਿੱਚ ਵਾਲੀਆਂ ਬੂਟੀਆਂ ਬੂਟੀਆਂ ਤੁਹਾਨੂੰ ਵਰਕ ਵਾਲੀਆਂ ਮਿਲ ਰਹੀਆਂ। ਫਿਰ ਇੱਕ ਫੁੱਲ ਤੁਹਾਨੂੰ ਇੱਥੇ ਘੇਰੇ ਤੇ ਮਿਲ ਰਿਹਾ, ਨਾਲ ਦਬਕੇ ਦਾ ਕੰਮ ਮਿਲ ਰਿਹਾ ਭਰ ਕੇ ਸਿੱਪੀ ਦਾ। ਤੇ ਫਿਰ ਤੁਹਾਨੂੰ ਬਾਰਡਰ ਦੇਖੋ ਕਿੰਨਾ ਪਿਆਰਾ ਬਣਿਆ, ਪੂਰਾ ਲੋਡ ਕੀਤਾ ਪਿਆ ਸੂਟ ਵਰਕ ਨਾਲ ਪੂਰਾ। ਇਹ ਵੀ ਤਿੰਨ ਤਿੰਨ ਬੇਲਾਂ, ਠੀਕ ਹੈ। ਤੇ ਪੈਟਰਨ ਹੀ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਇਹਦਾ। ਤੇ ਛੇ ਮੀਟਰ 'ਚ ਮਿਲੂਗਾ ਤੁਹਾਨੂੰ ਇਹ, ਤਿੰਨ ਮੀਟਰ ਦੇ ਸ਼ਰਟ ਮਿਲੂਗੀ। ਮੋਡਾਲ ਹੈ, ਤੁਹਾਨੂੰ ਮੈਂ ਦੱਸਿਆ ਵੀ ਕੰਪੀਟੀਸ਼ਨ ਦਿੰਦੀ ਹੈ ਇਹ ਕਰੇਪ ਨੂੰ, ਠੀਕ ਹੈ। ਰਾਮਟੈਕਸ ਦਾ ਸੂਟ ਹੈ, ਦੁਪੱਟਾ ਤੁਹਾਨੂੰ ਦਿਖਾ ਦਿੰਦੀ ਹਾਂ ਇਹਦਾ। ਮੋਡਾਲ ਮਸਲੀਨ ਦਾ ਦੁਪੱਟਾ ਹੋਊਗਾ ਤੇ ਆਹ ਵਾਲੀ ਲੇਸ ਲੱਗੀ ਹੋਊਗੀ ਉਹਨੂੰ। ਪਹਿਲਾਂ ਲੇਸ ਹੀ ਨੋਟ ਕਰ ਲਓ, ਫਿਰ ਖੋਲਦੀ ਹਾਂ ਮੈਂ। ਲਓ ਜੀ, ਖੁੱਲਾ ਡੁੱਲਾ ਇਹਦਾ ਦੁਪੱਟਾ ਮਿਲੂਗਾ, ਮੈਂ ਅੱਧਾ ਖੋਲਿਆ ਹੈ, ਠੀਕ ਹੈ। ਲਓ, ਲਾਈਟ weight ਦੁਪੱਟਾ, ਹਵਾ ਜਿੰਨਾ ਭਾਰ ਹੈ ਦੁਪੱਟੇ 'ਚ, ਠੀਕ ਹੈ ਜੀ। ਤੇ ਪ੍ਰਾਈਸ ਹੈ ਸੂਟ ਦਾ ਅਠਾਈ ਸੌ ਪੰਤਾਲੀ, ਅਠਾਈ ਸੌ ਪੰਤਾਲੀ 'ਚ ਸੂਟ ਤੁਹਾਡੇ ਘਰ।
ਅਠਾਈ ਸੌ ਪੰਤਾਲੀ,
ਦੇਖੋ ਗੋਲਡਨ, ਠੀਕ ਹੈ, ਬਹੁਤ ਹੀ ਪਿਆਰਾ। ਮਤਲਬ ਸੋਚਣ ਦਾ ਤਾਂ ਕਿਸੇ ਰੰਗ ਤੇ ਵੀ ਕੋਈ ਮਸਲਾ ਨਹੀਂਗਾ, ਜਿੰਨਾ ਇਹਦੇ ਤੇ ਵਰਕ ਹੈ, ਜਿੰਨਾ ਇਹਦਾ ਫੈਬਰਿਕ ਅੱਛਾ ਹੈ, ਤੇ ਉੱਪਰੋਂ ਦੀ ਫਿਰ ਇਹ ਛੇ ਮੀਟਰ ਹੈ, ਤਾਂ ਇਸ ਰੇਟ ਦੇ ਉੱਤੇ ਤੁਹਾਨੂੰ ਬਹੁਤ ਹੀ ਪਿਆਰੀ ਡੀਲ ਹੈ ਇਹ। ਪ੍ਰਾਈਸ ਹੈ
ਅਠਾਈ ਸੌ ਪੰਤਾਲੀ।
ਅਠਾਈ ਸੌ ਪੰਤਾਲੀ, ਠੀਕ ਹੈ ਜੀ।
ਲਓ ਜੀ, ਅਗਲਾ ਸਟੀਲ ਗ੍ਰੇ ਟਾਈਪ ਜਾਂ, ਹਾਂ ਸਟੀਲ ਗ੍ਰੇ ਕਵਾਂਗੇ ਇਹਨੂੰ ਆਪਾਂ, ਸੋਹਣਾ ਜਿਹਾ ਸਟੀਲ ਗ੍ਰੇ ਕਲਰ, ਠੀਕ ਹੈ।
ਚਿੱਲੀ ਗ੍ਰੇ, ਹਾਂਜੀ, ਚਿੱਲੀ ਗ੍ਰੇ ਆ।
ਉਸ ਤੋਂ ਅੱਗੇ ਆ ਗਿਆ ਜੀ
ਪੀਚੀ ਆ, ਪੀਚੀ ਪਿੰਕ।
ਪੇਚੀ ਪਿੰਕ ਜਿਹਾ ਹੁੰਦਾ ਜਿਹੜਾ, ਉਹ ਵਾਲਾ, ਠੀਕ ਹੈ। ਚਲੋ, ਅਠਾਈ ਸੌ ਪੰਤਾਲੀ ਚ ਸੂਟ ਤੁਹਾਡੇ ਘਰ ਆ ਜਾਊਗਾ, ਪੂਰਾ ਹੈਂਡ ਵਰਕ ਨਾਲ ਲੋਡ ਕੀਤਾ ਹੋਇਆ। ਲਓ ਜੀ, ਹੁਣ ਤੁਹਾਨੂੰ ਅਗਲਾ ਡਿਜ਼ਾਈਨ ਦਿਖਾਉਣੀ ਹੈ,
ਉਹ ਅੱਗੇ।
ਕਰੇਪ।
ਹਾਂਜੀ।
ਲਓ ਜੀ, ਬਹੁਤ ਹੀ ਸੋਹਣਾ, ਸੀਨੀਅਰਸ ਲਈ ਹੁਣ ਤੱਕ ਦਾ ਸਭ ਤੋਂ ਸੋਹਣਾ ਸੂਟ ਹੈ ਮੇਰੇ ਹਿਸਾਬ ਨਾਲ। ਜਿੰਨੇ ਅਸੀਂ ਤੁਹਾਨੂੰ ਸੂਟ ਦਿਖਾਏ, ਰਾਮਟੈਕਸ ਨੇ ਇਹ ਸਭ ਤੋਂ ਸੋਹਣਾ ਸੂਟ ਬਣਾਇਆ। ਲਓ ਜੀ, ਪਹਿਲਾਂ ਤਾਂ ਇਹਦੇ 'ਚ ਕਲਰ ਤੇ ਉਹਦੇ ਵਿੱਚ ਜਿਹੜਾ ਪ੍ਰਿੰਟ ਦਿਖਦਾ ਹੈ ਉਹ ਬਹੁਤ ਸੋਹਣਾ ਹੈ। ਫਿਰ ਇਹਦੇ ਉੱਤੇ ਜਿਹੜੀ ਬੂਟੀ ਪਾਈ ਹੈ, ਸੰਘਣੀ ਵੀ ਪਾਈ ਹੈ ਪਰ ਬਰੀਕ ਟਾਂਕੇ ਨਾਲ ਪਾਈ ਹੈ, ਬਰੀਕ ਬਰੀਕ, ਬਹੁਤ ਹੀ ਪਿਆਰਾ ਲੱਗ ਰਿਹਾ। ਫੁੱਲ ਸ਼ਰਟ, ਫਿਰ ਨੀਚੇ ਜਿਹੜਾ ਤੁਹਾਨੂੰ ਸੀਨੀਅਰਸ ਨੂੰ ਵੀ ਦਿੱਤਾ ਹੈ ਇਸ ਵਾਰੀ ਡਿਜ਼ਾਈਨ, ਇਹਦਾ ਕਦੇ ਦਿੰਦੇ ਹੀ ਨਹੀਂ ਇਦਾਂ ਦਾ ਡਿਜ਼ਾਈਨ ਆ। ਲਓ ਜੀ, ਇਦਾਂ ਕੱਟ ਵਰਕ ਕਰਕੇ ਬਹੁਤ ਸੋਹਣਾ ਸੂਟ ਰੈਡੀ ਕੀਤਾ, ਬਹੁਤ ਹੀ ਪਿਆਰਾ, ਠੀਕ ਹੈ। ਤੇ ਕਰੇਪ ਦੀ ਆਈਟਮ ਹੈ, ਹੱਥਾਂ ਚੋਂ ਨਿਕਲ ਨਿਕਲ ਜਾਂਦੀ ਹੈ ਕਰੇਪ, ਇੰਨਾ ਸੋਹਣਾ ਸੂਟ ਆਊਗਾ ਤੁਹਾਡੇ ਕੋਲ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਓ ਮਾਈ ਗੋਡ, ਦੁਪੱਟੇ ਦੇ ਵੱਟ ਕੱਢੇ ਪਏ ਹੈ। ਚਨੌਨ ਦਾ ਦੁਪੱਟਾ ਤੇ ਉੱਤੇ ਬੂਟੀਆਂ ਵੀ ਪਾਈਆਂ ਹੋਈਆਂ ਤੇ ਲੇਸ ਵੀ ਲਾਈ ਹੋਈ ਹੈ। ਲਓ ਜੀ, ਤੁਹਾਡੀ ਬਸ ਬਹਿ ਜਾ ਬਹਿ ਜਾ ਕਰਾਤੀ ਰਾਮਟੈਕਸ ਨੇ। ਲਓ ਜੀ, ਆਹ ਲਓ, ਦੇਖੋ, ਸੀਨੀਅਰਸ ਲਈ ਅੱਛੀ ਚੀਜ਼ ਲੱਭਣੀ ਸਭ ਤੋਂ ਵੱਡਾ ਟਾਸਕ ਹੁੰਦਾ ਹੈ, ਕਿਉਂਕਿ ਚੋਇਸਸ ਬਹੁਤ ਥੋੜੀਆਂ ਹੁੰਦੀਆਂ ਨੇ, ਬਟ ਆਹ ਤਾਂ ਬਹੁਤ ਹੀ ਸਰਦਾਰੀ। ਤੇ ਲੇਸ ਵੀ ਦੇਖੋ ਕਿੰਨੀ ਗ੍ਰੇਸਫੁਲ ਲਾਈ ਇਹਨੂੰ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ ਵੀ ਅਠਾਈ ਸੌ ਪੰਤਾਲੀ, ਠੀਕ ਹੈ ਜੀ।
ਅਠਾਈ ਸੌ ਪੰਤਾਲੀ।
ਅਗਲਾ ਆਊਗਾ ਜੀ ਗ੍ਰੇ ਕਲਰ, ਸੋਹਣਾ ਜਿਹਾ ਗ੍ਰੇ ਕਲਰ, ਠੀਕ ਹੈ। ਆਲ ਓਵਰ ਪੰਜ ਮੀਟਰ ਸੂਟ ਹੈ, ਹਰ ਇੱਕ ਦਾ ਬਣਦਾ ਹੈ। ਲਓ ਜੀ, ਕਿਹੜਾ ਹੋਇਆ ਇਹ
ਠੀਕ ਆ ਗਿਆ।
ਤੁਹਾਡੇ ਕੋਲੇ? ਠੀਕ ਆ ਗਿਆ ਜੀ ਜਿਹੜਾ ਵੀ ਆਇਆ, ਠੀਕ ਹੈ। ਤੇ ਸੋਹਣਾ ਕਲਰ, ਬਹੁਤ ਯੂਨੀਕ ਜਿਹਾ ਕਲਰ ਹੈ ਤੇ ਪ੍ਰਾਈਸ ਹੈ ਅਠਾਈ ਪੰਤਾਲੀ। ਲਓ ਜੀ, ਅਗਲਾ ਆ ਗਿਆ ਜਿਹੜਾ ਅਨੀਅਨ ਜੀ ਟੱਚ ਹੁੰਦੀ ਹੈ ਨਾ, ਸਿਆਣੇ ਵਾਲਾ ਅਨੀਅਨ ਜਿਹਾ ਕਲਰ ਟੱਚ ਹੁੰਦੀ ਹੈ ਜੀ ਇਹਦੇ ਵਿੱਚ, ਠੀਕ ਹੈ, ਉਹ ਵਾਲਾ। ਲਓ ਜੀ, ਹੁਣ
ਆਹ ਵਾਲਾ ਰਹਿ ਗਿਆ।
ਆ ਚੱਕੀ ਪੁੱਤ ਤੂੰ। ਲਓ ਜੀ, ਇਹ ਆਰਟੈਕਸ ਹੈ ਨਾ।
ਹੂੰ।
ਲਓ ਜੀ, ਹੁਣ ਫਿਰ ਸਿਆਣਿਆਂ ਨੂੰ ਮੋਟੇ ਕੱਪੜੇ ਵੀ ਦਈਏ ਤੇ ਇਹ ਆਰਟੈਕਸ ਦੇ ਹੈ ਜਿਹੜਾ ਹੁਣ ਦੇਣ ਲੱਗੇ ਆ। ਤੁਸੀਂ ਸਾਡੇ ਕਹੇ ਤੇ ਬਿਲਕੁਲ ਬੇਫਿਕਰ ਹੋ ਕੇ ਚੀਜ਼ ਲੈਣੀ ਵੀ ਆਰਟੈਕਸ ਹੈ ਕਿ ਰਾਮਟੈਕਸ ਹੈ। ਜਦੋਂ ਤੁਹਾਡੇ ਕੋਲ ਸੂਟ ਆਊਗਾ ਨਾ ਤੇ ਤੁਸੀਂ ਮੰਨ ਜਾਓਗੇ ਵੀ ਵਾਕਈ ਸੂਟ ਆਇਆ ਹੈ ਕੁਛ। ਗੜਮਾ ਫੈਬਰਿਕ, ਕੋਈ ਲੂਈ ਨਹੀਂ, ਕੋਈ ਰੰਗ ਦੀ ਸ਼ਿਕਾਇਤ ਨਹੀਂ, ਕੁਛ ਨਹੀਂ, ਪੂਰਾ ਪਸ਼ਮੀਨੇ ਦਾ ਗੜਮਾ ਸੂਟ ਆਊਗਾ ਤੁਹਾਡੇ ਕੋਲ। ਵਿਦਆਊਟ ਲਾਈਨਿੰਗ ਬਣਾ ਲਿਓ, ਸਾਰੇ ਚ ਨਿੱਕੀ ਨਿੱਕੀ ਬੂਟੀ ਤੇ ਫਿਰ ਇੱਕ ਬਹੁਤ ਸੋਹਣੀ ਜਿਹੀ ਇਹਦੇ ਉੱਤੇ ਛੋਟੀ ਛੋਟੀ ਫੁੱਲਾਂ ਵਾਲੀ ਵੇਲ, ਠੀਕ ਹੈ। ਸੋਬਰ ਕਲਰ ਲਗਾ ਕੇ ਤਿਆਰ ਕੀਤਾ ਹੈ। ਪੰਜ ਮੀਟਰ ਰਨਿੰਗ 'ਚ ਹੋਊਗਾ, ਵਿਦਆਊਟ ਦੁਪੱਟਾ ਹੋਊਗਾ ਤੇ ਪ੍ਰਾਈਸ ਮਿਲੂਗਾ ਗਿਆਰਾਂ ਸੌ ਰੁਪਈਆ, ਠੀਕ ਹੈ ਜੀ।
ਗਿਆਰਾਂ ਸੌ।
ਗਿਆਰਾਂ ਸੌ 'ਚ ਸੂਟ ਤੁਹਾਡੇ ਘਰ ਆ ਜਾਊਗਾ। ਫੈਬਰਿਕ ਬਹੁਤ ਏ ਕਲਾਸ ਆਉਣ ਵਾਲਾ ਤੁਹਾਡੇ ਕੋਲ। ਲਓ ਜੀ, ਅਗਲਾ ਕਲਰ ਇਹ ਆਊਗਾ ਪਿਸਤਾ ਟੋਨ ਤੇ, ਠੀਕ ਹੈ ਜੀ।
ਹਾਂਜੀ।
ਅਗਲਾ ਕਲਰ ਆਊਗਾ ਪੀਚ, ਪੀਚੀ ਬਰਾਊਨ ਜਿਹਾ ਹੁੰਦਾ ਜਿਹੜਾ, ਠੀਕ ਹੈ ਜੀ। ਅਗਲਾ ਕਲਰ ਆਊਗਾ ਗੋਲਡਨ। ਰੰਗ ਸਾਰੇ ਸੋਹਣੇ ਹੈ, ਬਿਲਕੁਲ ਬੇਫਿਕਰ ਹੋ ਕੇ ਚੀਜ਼ ਪਸੰਦ ਕਰ ਲਿਓ, ਕੋਈ ਚਿੰਤਾ ਦਾ ਵਿਸ਼ਾ ਨਹੀਂਗਾ। ਗੰਗਾ ਦੀ ਆਈਟਮ ਦਿਖਾਉਣੀ ਹੈ, ਬਹੁਤ ਪਿਆਰੀ। ਇਹਦਾ ਸਟਾਕ ਆਇਆ ਸੀ, ਆਫਲਾਈਨ ਹੀ ਨਿਕਲ ਗਿਆ। ਤਿੰਨ ਹੀ ਸੂਟ ਬਚੇ ਸਾਡੇ ਕੋਲੇ, ਚਾਰ, ਹਾਂ ਚਾਰ ਹੀ। ਤੇ ਲਓ ਜੀ, ਤੁਹਾਨੂੰ ਬਹੁਤ ਪਿਆਰੀ ਰੇਂਜ ਤੇ ਦਵਾਂਗੀ। ਲਓ ਜੀ ਦੇਖੋ, ਇਹ ਹੈਗੀ ਹੈ ਜੀ ਚਨੌਨ, ਠੀਕ ਹੈ, ਬਹੁਤ ਪਿਆਰਾ ਚਨੌਨ ਦਾ ਸੂਟ ਹੈ, ਪਿਓਰ ਚਨੌਨ। ਤੇ ਨਾਲ ਤੁਹਾਨੂੰ ਮਿਲੂ ਇਹ ਵਾਲਾ ਇਹਦੇ ਤੇ ਵਰਕ ਗਲੇ ਤੇ, ਠੀਕ ਹੈ। ਤੇ ਫਿਰ ਤੁਹਾਨੂੰ ਮਿਲੂਗਾ ਜੀ ਫਾਈਨਲ ਕੀਤਾ ਹੋਇਆ ਇਹਨੂੰ ਇਦਾਂ ਲੇਸ ਲਗਾ ਕੇ। ਇਹ ਇਹਦੀ ਮਿਲੂਗੀ ਤੁਹਾਨੂੰ ਮੋਡਾਲ ਦੀ ਬਾਟਮ, ਠੀਕ ਹੈ। ਮੋਡਾਲ ਬਹੁਤ ਸੋਹਣਾ ਤੇ ਬਾਟਮ ਤੁਹਾਨੂੰ ਮਿਲੂਗੀ
ਢਾਈ ਢਾਈ।
ਢਾਈ ਢਾਈ ਦਾ ਕੱਟ ਹੋਊ, ਗੰਗਾ ਵਾਲਿਆਂ ਦਾ ਢਾਈ ਦਾ ਹੀ ਹੁੰਦਾ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹਦੇ ਇਹ ਮਿਲੂਗਾ ਦੁਪੱਟਾ, ਆ ਲਓ, ਠੀਕ ਹੈ, ਬਹੁਤ ਸੋਹਣਾ ਵਰਕ ਦੇਖੋ, ਪਿਓਰ ਦਾ ਪਿਓਰ ਸ਼ਿਫੋਨ ਦਾ ਦੁਪੱਟਾ ਤੇ ਉਹਦੇ ਉੱਤੇ ਵਰਕ ਕੀਤਾ ਹੋਇਆ ਸਾਰਾ, ਠੀਕ ਹੈ। ਲਓ ਆ, ਤੇ ਫੋਰ ਸਾਈਡ ਇਹਨੂੰ ਬਰੀਕ ਬਰੀਕ ਲੇਸ ਵੀ ਲੱਗੀ ਹੋਈ ਹੈ। ਕਲਰ ਹੁਣ ਹੋਰ ਵੀ ਜ਼ਿਆਦਾ ਕਲੀਅਰ ਹੋ ਗਿਆ ਹੋਣਾ, ਪੀਚੀ ਪਿੰਕ ਕਲਰ ਹੈ, ਬਹੁਤ ਸੋਹਣਾ ਜਿਹਾ। ਤੇ ਪ੍ਰਾਈਸ ਹੈ ਸੂਟ ਦਾ ਇਹਦਾ, ਠੀਕ ਹੈ ਜੀ। ਇਹ ਤੁਹਾਨੂੰ ਅਸੀਂ ਬਹੁਤ ਹੀ ਬੈਨੀਫਿਟ ਦੀ ਚੀਜ਼ ਦੇਣ ਲੱਗੇ ਹਾਂ, ਠੀਕ ਹੈ। ਪੰਦਰਾਂ ਸੌ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਅਗਲਾ ਕਲਰ ਦੇਖੋ, ਸੇਮ ਦਾ, ਹਾਂ ਥੋੜਾ ਜਿਹਾ ਫਰਕ ਹੈ, ਬਸ ਡਿਜ਼ਾਈਨ ਗਲੇ ਦਾ ਫਰਕ ਹੈ, ਬਾਕੀ ਸਾਰਾ ਸੇਮ ਹੀ ਹੈ।
ਹਾਂਜੀ, ਡਿਜ਼ਾਈਨਿੰਗ ਦਾ ਫਰਕ।
ਆ ਲਓ, ਗਲੇ ਤੇ ਇਹਦੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਇਹ ਤੁਹਾਨੂੰ ਇਹਦਾ ਦੁਪੱਟਾ ਮਿਲੂਗਾ। ਲਓ ਜੀ, ਦੁਪੱਟਾ ਖੋਲ ਕੇ ਦਿਖਾ ਦਿੰਦੇ ਆ।
ਸੋਹਣੀ ਆ।
ਨਹੀਂ, ਥੋੜਾ ਜਿਹਾ ਫਰਕ ਹੈ ਉਹਦੇ ਚ, ਆ ਆ ਚੀਜ਼ ਦਾ ਫਰਕ ਸੀਗਾ। ਜਾਲ ਉਵੇਂ ਹੀ ਬਣਿਆ ਹੋਇਆ, ਬਸ ਆਹ ਆਹ ਡਿਜ਼ਾਈਨ ਦਾ ਫਰਕ ਹੈ। ਸੇਮ ਕਲਰ ਦਾ ਥ੍ਰੈਡ ਲਾ ਕੇ ਵਰਕ ਹੋਇਆ ਹੋਇਆ ਸਾਰੇ ਚ। ਪਿਓਰ ਸ਼ਿਫੋਨ ਦਾ ਦੁਪੱਟਾ, ਲੇਸ ਲੱਗੀ ਹੋਈ ਹੈ ਤੇ ਸੂਟ ਹੈ ਤੁਹਾਡੇ ਕੋਲ ਆਉਣਾ ਸਿਰਫ ਪੰਦਰਾਂ ਸੌ ਚ। ਗੰਗਾ ਬ੍ਰਾਂਡ ਦੀ ਆਈਟਮ ਹੈ, ਬਹੁਤ ਸੋਹਣੀ। ਲਓ ਜੀ, ਫੈਬਰਿਕ ਦੇਖੋ ਤੁਸੀਂ, ਐਨ ਮਖਮਲੀ ਪੀਚ ਕਲਰ। ਲਓ ਇਹ ਤੁਹਾਨੂੰ ਮਿਲ ਰਿਹਾ ਜੀ। ਲਓ ਜੀ, ਇਹ ਵੀ ਇਹਦਾ ਗਲੇ ਤੇ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਹੈ, ਠੀਕ ਹੈ, ਤੇ ਪੀਚ ਕਲਰ ਹੈ ਤੇ ਨਾਲ ਇਹ ਵਾਲਾ ਹੈਗਾ ਇਹਦਾ ਦੁਪੱਟਾ। ਜਾਲ ਸਾਰਿਆਂ ਦੇ ਵਿੱਚ ਹੀ ਹੈ ਦੁਪੱਟਿਆਂ 'ਚ, ਠੀਕ ਹੈ, ਕਿਸੇ ਦਾ ਕਿਸੇ ਤਰ੍ਹਾਂ, ਕਿਸੇ ਦਾ ਕਿਸੇ ਤਰ੍ਹਾਂ। ਇਸ ਤਰ੍ਹਾਂ ਦੀ ਲੇਸ ਵੀ ਹੈ ਨਾਲ ਤੇ ਵਰਕ ਵੀ ਹੈ। ਲਓ ਜੀ, ਇਹ ਵੀ ਪੰਦਰਾਂ ਸੌ ਦਾ ਹੀ ਹੈ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਬਰਬਰੀ। ਪਿਛਲੇ ਦਿਨਾਂ 'ਚ ਆਪਾਂ ਤੁਹਾਨੂੰ ਇਹ ਬਰਬਰੀ ਦਿੱਤੀ ਸੀਗੀ। ਲਓ, ਸੌਫਟ ਫੈਬਰਿਕ ਹੈ, ਕੰਫਰਟੇਬਲ, ਠੀਕ ਹੈ ਜੀ, ਤੇ ਪ੍ਰਿੰਟਿੰਗ ਬਹੁਤ ਪਿਆਰੀ ਜੀ ਹੈ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਮੋਡਾਲ ਮਸਲੀਨ ਦੀ ਬਾਟਮ, ਤੇ ਇਹ ਆ ਗਈ ਇਹਦੀ ਸ਼ਰਟ, ਤੇ ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ ਬਰਬਰੀ ਦਾ ਹੀ ਦੁਪੱਟਾ ਹੋਊਗਾ, ਬਿਲਕੁਲ ਸੌਫਟ ਬਰਬਰੀ ਹੋਊਗੀ। ਲਓ ਜੀ, ਠੀਕ ਹੈ, ਆਹ ਤੁਹਾਨੂੰ ਦੁਪੱਟਾ ਮਿਲੂਗਾ ਤੇ ਸੂਟ ਦਾ ਖੁੱਲਾ ਡੁੱਲਾ ਦੁਪੱਟਾ ਹੋਊਗਾ ਐਨ ਵੱਡਾ, ਤੇ ਪ੍ਰਾਈਸ ਹੋਊਗਾ ਸੂਟ ਦਾ ਸਾਢੇ ਚੌਦਾਂ ਸੌ।
ਸਾਢੇ ਚੌਦਾਂ।
ਇਹ ਤੁਹਾਨੂੰ ਸਾਢੇ ਚੌਦਾਂ ਸੌ ਚ ਮਿਲਣਾ। ਲਓ ਜੀ, ਅਗਲਾ ਸੇਮ ਬਰਬਰੀ ਹੋਈ ਹੈ, ਬਸ ਨੋਟ ਕਰ ਲਓ ਤੁਸੀਂ ਪ੍ਰਿੰਟ। ਠੀਕ ਹੈ, ਰੌਣਕ ਭਰਿਆ ਜਿਹਾ ਸੋਬਰ ਕਲਰ, ਭਾਵੇਂ ਸੋਬਰ ਜਿਹੇ ਲਾਏ ਹੋਏ ਨੇ, ਬਟ ਰੌਣਕ ਸੂਟ ਦੇ ਉੱਤੇ ਬਹੁਤ ਸੋਹਣੀ ਜੀ ਸਮਾਰਟ ਸੂਟ ਹੈ। ਆ ਇਹਦਾ ਯੈਲੋ ਮਸਟਰਡ ਬਾਟਮ ਤੇ ਇਹ ਇਹਦਾ ਹੋ ਗਿਆ ਜੀ ਦੁਪੱਟਾ। ਲਓ, ਬਰਬਰੀ ਦਾ ਦੁਪੱਟਾ, ਲੇਸ ਕੋਈ ਨਹੀਂ ਲੱਗੀ, ਉਹ ਤੁਸੀਂ ਆਪਣੀ ਲਵਾਉਣੀ ਹੈ। ਲਓ, ਆ ਲਓ, ਖੁੱਲੇ ਖੁੱਲੇ ਦੁਪੱਟੇ ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਚੌਦਾਂ ਸੌ ਪੰਜਾਹ। ਅਗਲਾ ਕਲਰ ਇਹ ਮਿਲੂਗਾ। ਲਓ ਜੀ, ਗਰਮਾ ਗਰਮ ਪਿੰਕ ਕਲਰ, ਹੌਟ ਪਿੰਕ ਜਿਹਨੂੰ ਕਹਿੰਦੇ ਹਾਂ ਅਸੀਂ। ਲਓ ਜੀ, ਦੇਖੋ ਫਿਰ ਹੌਟੋ ਹੌਟ, ਤੇ ਇਹ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਇਹਦੇ ਨਾਲ। ਤੇ ਇਹਨੂੰ ਹੁਣ ਬਹੁਤ ਜ਼ਿਆਦਾ ਹੌਟ ਸੀ ਤਾਂ ਉਹਨੂੰ ਥੋੜਾ ਜਿਹਾ ਡਾਊਨ ਕਰਨ ਵਾਸਤੇ ਜਿਹੜਾ ਦੁਪੱਟਾ ਹੈ ਉਹ ਕੰਟਰਾਸਟ ਹੈ। ਠੀਕ ਹੈ, ਲਓ ਗੋਲਡਨ ਜਿਹੇ ਕਲਰ ਦੇ ਉੱਤੇ ਜਿਹੜਾ ਇਹਦੇ ਵਿੱਚ ਪ੍ਰਿੰਟ ਹੈ ਉਹਦੇ ਉੱਤੇ ਪਿੰਕ ਕਲਰ ਦੀ ਪ੍ਰਿੰਟਿੰਗ, ਸਾਢੇ ਚੌਦਾਂ ਸੌ 'ਚ। ਅਗਲਾ ਇਹ ਆ ਗਿਆ। ਲਓ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਖੂਬਸੂਰਤ। ਤੇ ਇਹ ਇਹਦਾ ਲੈਮਨ ਕਲਰ ਜਾਂ ਕਹਾਂਗੇ ਆਪਾਂ ਇਹਨੂੰ, ਹਾਂ, ਇਹ ਪ੍ਰਿੰਟ ਆ ਗਿਆ ਲੈਮਨ ਜੀ ਕਲਰ ਦਾ। ਤੇ ਇਹ ਇਹਦਾ ਆ ਗਿਆ ਜੀ ਦੁਪੱਟਾ। ਆ ਲਓ, ਆਹ ਦੁਪੱਟਾ ਬਰਬਰੀ ਦਾ ਦੁਪੱਟਾ, ਬਰਬਰੀ ਦੀ ਸ਼ਰਟ, ਪ੍ਰਾਈਸ ਹੈਗਾ ਚੌਦਾਂ ਸੌ ਪੰਜਾਹ ਰੁਪਏ। ਅਗਲਾ ਪਹਿਲਾਂ ਵੀ ਦਿੱਤੇ ਆਪਾਂ ਤੁਹਾਨੂੰ ਇਹ ਜਿਹੇ ਇਹ ਵਾਲੇ ਪ੍ਰਿੰਟ, ਬਹੁਤ ਡਿਮਾਂਡ 'ਚ ਸੀਗੀ ਤੇ ਦੁਬਾਰਾ ਫੇਰ ਦਿਖਾਤੇ ਤੁਹਾਨੂੰ ਅੱਜ। ਆ ਲਓ, ਲਓ ਜੀ, ਬਹੁਤ ਹੀ ਸੋਹਣਾ ਸਰਦਾਰੀ ਜਿਹਾ ਪ੍ਰਿੰਟ ਤੇ ਓਨਾ ਹੀ ਪਿਆਰਾ ਜਿਹਾ ਬੇਬੀ ਸੀ ਗ੍ਰੀਨ ਹੈ ਨਾ, ਬੇਬੀ ਸੀ ਗ੍ਰੀਨ ਜਿਆਦਾ ਕਲਰ ਹੈ। ਤੇ ਇਹ ਆ ਗਿਆ ਜੀ ਇਹਦਾ ਤੁਹਾਡਾ ਦੁਪੱਟਾ। ਆ ਲਓ, ਆਹ ਤੁਹਾਨੂੰ ਦੁਪੱਟਾ ਮਿਲੂਗਾ ਬਹੁਤ ਹੀ ਸੋਹਣਾ ਜਿਹਾ, ਸਿਰਫ ਚੌਦਾਂ ਸੌ ਪੰਜਾਹ 'ਚ। ਚੌਦਾਂ ਸੌ ਪੰਜਾਹ 'ਚ ਬਹੁਤ ਹੀ ਪਿਆਰੀ ਡੀਲ ਹੈ, ਸੋਚਣ ਦਾ ਵੀ ਕੋਈ ਮਸਲਾ ਨਹੀਂ। ਲਓ, ਅਗਲਾ ਨੋਟ ਕਰੋ ਪ੍ਰਿੰਟ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ, ਬਹੁਤ ਹੀ ਸੋਹਣਾ, ਪਿੰਕ ਪਿੰਕ ਹੀ ਹੈ ਸਾਰਾ ਕੁਝ। ਤੇ ਨਾਲ ਇਹਦੇ ਇਹ ਵਾਲੀ ਬਾਟਮ, ਫੈਬਰਿਕ ਬਹੁਤ ਸੋਹਣਾ ਲੱਗਿਆ ਹੋਇਆ ਬਾਟਮ ਨੂੰ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਆ ਲਓ, ਤੇ ਪ੍ਰਾਈਸ ਹੈ ਸਿਰਫ ਚੌਦਾਂ ਸੌ ਪੰਜਾਹ ਰੁਪਏ। ਲਓ ਜੀ, ਅਗਲਾ ਕਰੋ ਜੀ ਨੋਟ, ਬਹੁਤ ਸੋਹਣਾ ਪ੍ਰਿੰਟ ਹੈ ਕਾਲੇ ਮਾਲੇ ਜੀ, ਤੇ ਨਾਲ ਵਾਈਨ ਕਲਰ ਇਹਦਾ, ਡਸਟੀ ਵਾਈਨ ਜਿਹਾ, ਤੇ ਨਾਲ ਆ ਗਿਆ ਜੀ ਇਹ ਵਾਲਾ ਦੁਪੱਟਾ, ਬਰਬਰੀ ਦਾ ਦੁਪੱਟਾ, ਬਰਬਰੀ ਦੀ ਸ਼ਰਟ, ਮੋਡਾਲ ਦੀ ਬਾਟਮ। ਲਓ, ਬਹੁਤ ਸੋਹਣੀ ਸੋਹਣੀ printing, light weight fabric, price ਹੈ ਚੌਦਾਂ ਸੌ ਪੰਜਾਹ ਰੁਪਏ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ। ਸ਼ੇਅਰ ਜ਼ਰੂਰ ਕਰਨਾ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।